ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਹਾਰਦਿਕ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਨਾਲ ਨਵੇਂ ਜੁੜ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੇ ਹਾਂ। ਇੱਕ ਪੰਜਾਬੀ ਕਹਾਣੀ ਹੈ। ਇਹ ਕਹਾਣੀ ਇੱਕ ਚੰਨੀ ਨਾਮ ਦੀ ਕੁੜੀ ਦੀ ਕਹਾਣੀ ਹੈ। ਜੇਕਰ ਤੁਹਾਨੂੰ ਖੁਦਾ ਦੇ ਨਾਲ, ਪਰਮਾਤਮਾ ਦੇ ਨਾਲ, ਉਸ ਰੱਬ ਜੀ ਦੇ ਨਾਲ ਗਿਲੇ ਸ਼ਿਕਵੇ ਰਹਿੰਦੇ ਹਨ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸਾ ਨਹੀਂ ਦਿੱਤਾ, ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਤਕਲੀਫ ਹਨ, ਤਾਂ ਤੁਸੀਂ ਇਹ ਕਹਾਣੀ ਪੂਰੀ ਸੁਣਿਓ, ਧਿਆਨ ਦੇ ਨਾਲ ਸੁਣਿਓ। ਤੁਹਾਨੂੰ ਰੱਬ ਜੀ ਦੇ ਨਾਲ ਕੋਈ ਵੀ ਸ਼ਿਕਵਾ ਨਹੀਂ ਰਹੇਗਾ ਤੇ ਤੁਸੀਂ ਰੱਬ ਜੀ ਦਾ ਧੰਨਵਾਦ ਕਰੋਗੇ ਕਿ ਰੱਬ ਜੀ ਸਾਨੂੰ ਜਿਹੋ ਜਿਹੀ ਵੀ ਜ਼ਿੰਦਗੀ ਦਿੱਤੀ ਹੈ, ਤੇਰੇ ਸ਼ੁਕਰਗੁਜ਼ਾਰ ਹਾਂ। ਇਹ ਕਹਾਣੀ ਚੰਨੀ ਨਾਮ ਦੀ ਕੁੜੀ ਦੀ ਕਹਾਣੀ ਹੈ। ਚੰਨੀ ਬਹੁਤ ਹੀ ਗਰੀਬ ਘਰ ਦੀ ਕੁੜੀ ਹੁੰਦੀ ਹੈ। ਉਸ ਦਾ ਬਾਪ ਬਹੁਤ ਗਰੀਬ ਹੁੰਦਾ ਹੈ। ਉਹ ਮੁਟਿਆਰ ਹੋ ਜਾਂਦੀ ਹੈ, ਉਸ ਦੀ ਉਮਰ 21 ਸਾਲ ਹੋ ਜਾਂਦੀ ਹੈ ਤੇ ਗਰੀਬ ਬਾਪ ਸੋਚਾਂ ਦੇ ਵਿੱਚ ਪਿਆ ਹੁੰਦਾ ਕਿ ਮੇਰੀ ਧੀ ਸਹੁਰੇ ਘਰ ਤੁਰ ਜੇ ਤੇ ਮੇਰੇ ਸਿਰ ਤੋਂ ਵੀ ਬੋਝ ਲੱਥ ਜਾਵੇ। ਉਸ ਨੂੰ ਇੱਕ ਰਿਸ਼ਤੇ ਦੀ ਦੱਸ ਪੈਂਦੀ ਹੈ, ਪਰ ਉਸ ਦੇ ਕੋਲ ਵਿਆਹ ਵਾਸਤੇ ਪੈਸੇ ਨਹੀਂ ਹੁੰਦੇ। ਉਹ ਸੋਚਦਾ ਕਿ ਥਾਂ ਚੰਗਾ, ਮੁੰਡਾ ਚੰਗਾ, ਘਰ-ਬਾਰ ਚੰਗਾ, ਉੱਤੋਂ ਕੁੜੀ ਵੀ ਵਿਆਹੁਣ ਵਾਲੀ ਆ, ਪਰ ਪੈਸਿਆਂ ਦਾ ਪ੍ਰਬੰਧ ਕਿੱਥੋਂ ਕਰਾਂ? ਫਿਰ ਉਹ ਆਪਦੇ ਰਿਸ਼ਤੇਦਾਰਾਂ ਨੂੰ ਪੁੱਛਦਾ, ਉਹਨਾਂ ਦੇ ਮਿੰਨਤ ਤਰਲੇ ਕਰਦਾ, ਕੁਝ ਪਿੰਡ ਦੇ ਮੋਹਤਬਰ ਬੰਦਿਆਂ ਕੋਲੇ ਜਾਂਦਾ, ਉਹਨਾਂ ਦੇ ਪੈਰੀਂ ਹੱਥ ਲਾਉਂਦਾ ਕਿ ਮੈਂ ਹੌਲੀ ਹੌਲੀ ਤੁਹਾਡਾ ਸਾਰਾ ਦੇਣਾ ਲੈਣਾ ਲਾਹ ਦੂੰਗਾ, ਇੱਕ ਵਾਰ ਮੇਰੀ ਮਦਦ ਕਰ ਦਿਓ, ਮੈਂ ਆਪਦੀ ਧੀ ਦੀ ਡੋਲੀ ਆਪਦੇ ਬੂਹੇ 'ਤੇ ਤੋਰ ਦੇਵਾਂ। ਉਹਦੇ ਕਹਿਣ ਮੁਤਾਬਕ ਸਾਰੇ ਉਹਦੀ ਮਦਦ ਵੀ ਕਰਦੇ ਆ ਕਿ ਗਰੀਬ ਬੰਦਾ, ਚਲੋ ਕੋਈ ਨਾ, ਜੇ ਨਾ ਵੀ ਮੋੜੇ ਜਾਣਗੇ ਤਾਂ ਅੱਧ ਪਚੱਧ ਤਾਂ ਮੋੜੂਗਾ ਹੀ, ਜੇ ਪੂਰੇ ਨਾ ਮੋੜੂਗਾ ਤਾਂ। ਸਾਰਿਆਂ ਦੀ ਮਦਦ ਦੇ ਨਾਲ ਚੰਨੀ ਦੀ ਡੋਲੀ ਤੁਰ ਜਾਂਦੀ ਆ ਤੇ ਚੰਨੀ ਸਹੁਰੇ ਘਰ ਪਹੁੰਚ ਜਾਂਦੀ ਆ। ਜਦੋਂ ਚੰਨੀ ਸਹੁਰੇ ਘਰ ਪਹੁੰਚਦੀ ਆ ਤਾਂ ਦੇਖ ਕੇ ਉਹਨੂੰ ਚਾਅ ਚੜ੍ਹ ਜਾਂਦਾ ਵੀ ਸਹੁਰਿਆਂ ਦੀ ਬਹੁਤ ਵਧੀਆ ਕੋਠੀ ਹੁੰਦੀ ਆ ਤੇ ਘਰ ਦੇ ਵਿੱਚ ਵੀ ਖਾਣ ਪੀਣ ਨੂੰ ਖੁੱਲ੍ਹਾ ਡੁੱਲ੍ਹਾ ਹੁੰਦਾ। ਪਤੀ ਦਾ ਸੁਭਾਅ ਵੀ ਬਹੁਤ ਚੰਗਾ ਹੁੰਦਾ, ਸੱਸ ਦਾ ਸੁਭਾਅ ਵੀ ਬਹੁਤ ਚੰਗਾ ਹੁੰਦਾ। ਇੱਕ ਛੋਟੀ ਨਨਾਣ ਹੁੰਦੀ ਆ, ਉਹ ਵੀ ਉਹਨੂੰ ਬਹੁਤ ਪਿਆਰ ਕਰਦੀ ਆ।
ਤੇ ਚੰਨੀ ਪੂਰੀ ਖੁਸ਼ ਆ। ਚੰਨੀ ਆਪਦੇ ਮਾਂ-ਬਾਪ ਨੂੰ ਦੱਸਦੀ ਆ ਕਿ ਕੋਈ ਪਿਛਲੇ ਜਨਮਾਂ ਦੇ ਪੁੰਨ ਕੀਤੇ ਹੋਣਗੇ ਜੋ ਮੈਨੂੰ ਇਹੋ ਜਿਹਾ ਸਹੁਰਾ ਪਰਿਵਾਰ ਮਿਲਿਆ। ਤਾਂ ਉਹਦਾ ਪਿਓ ਆਖਦਾ, ਪੁੱਤ ਬਚਪਨ ਦੇ ਵਿੱਚ ਬਥੇਰੀ ਤੂੰ ਗਰੀਬੀ ਦੇਖੀ ਆ, ਸਰਦੀਆਂ ਦੇ ਵਿੱਚ ਵੀ ਤੂੰ ਗਰਮੀਆਂ ਵਾਲੇ ਕੱਪੜੇ ਪਾ ਪਾ ਕੇ ਦਿਨ ਕੱਟੇ ਆ। ਮੈਨੂੰ ਉਹ ਟਾਈਮ ਨਹੀਂ ਭੁੱਲਦਾ ਜਦੋਂ ਕਈ ਵਾਰੀ ਤੈਨੂੰ ਠੰਡ ਲੱਗਣਾ ਤਾਂ ਤੇਰੀ ਮਾਂ ਤੇਰੇ ਦੋ ਸੂਟ ਪਾ ਦਿੰਦੀ ਹੁੰਦੀ ਸੀ, ਕਿਉਂਕਿ ਕੋਟ ਜਾਂ ਕੋਟੀ ਲੈਣ ਵਾਸਤੇ ਮੇਰੇ ਕੋਲੇ ਪੈਸੇ ਨਹੀਂ ਹੁੰਦੇ ਸੀ। ਚੱਲ ਮੈਂ ਖੁਸ਼ ਹਾਂ ਕਿ ਪਰਮਾਤਮਾ ਨੇ ਤੈਨੂੰ ਤੇਰੇ ਘਰੇ ਰੰਗ ਭਾਗ ਲਾਏ ਆ। ਮਾਂ ਬਾਪ ਬਹੁਤ ਜ਼ਿਆਦਾ ਖੁਸ਼ ਆ, ਚੰਨੀ ਵੀ ਬਹੁਤ ਖੁਸ਼ ਆ, ਆਪਦੇ ਸਹੁਰੀ ਰੰਗੀ ਵਸਦੀ ਆ। ਪਰ ਇੱਕ ਦਿਨ ਚੰਦਰਾ ਸੁਨੇਹਾ ਜਾਂਦਾ ਕਿ ਉਸਦੇ ਬਾਪ ਦੀ ਮੌਤ ਹੋ ਜਾਂਦੀ ਆ। ਬਾਪ ਦੀ ਮੌਤ ਤੋਂ ਬਾਅਦ ਚੰਨੀ ਟੁੱਟ ਜਾਂਦੀ ਆ। ਲੈਣ ਦੇਣ ਵਾਲੇ ਰਿਸ਼ਤੇਦਾਰ ਸਭ ਭੈਣ ਭਰਾ ਉਹਦੀ ਮਾਂ ਦੇ ਬੂਹੇ ਤੇ ਆ ਕੇ ਖੜ੍ਹਦੇ ਆ। ਮਾਂ ਆਖਦੀ ਆ ਕਿ ਜੋ ਕਮਾਉਣ ਵਾਲਾ ਸੀ ਉਹ ਤਾਂ ਮੁੱਕ ਗਿਆ, ਹੁਣ ਮੈਂ ਕਿੱਥੋਂ ਪੈਸੇ ਦੇਵਾਂ? ਪਰ ਚੰਨੀ ਦੇ ਮਨ ਵਿੱਚ ਇਹ ਆਉਂਦਾ ਕਿ ਮੇਰੇ ਵਿਆਹ ਮੌਕੇ ਬਾਪੂ ਨੇ ਫੜੇ ਸੀ, ਉਹਨਾਂ ਨੇ ਤਾਂ ਅਗਲਿਆਂ ਨੇ ਮੰਗਣੇ ਹੀ ਆ। ਚੰਨੀ ਨੂੰ ਵੀ ਇਹ ਚੰਗਾ ਨਹੀਂ ਲੱਗਦਾ ਵੀ ਕਿਸੇ ਤੋਂ ਪੈਸੇ ਫੜ ਕੇ ਮੇਰਾ ਵਿਆਹ ਕੀਤਾ ਹੋਵੇ ਤੇ ਉਹ ਪੈਸੇ ਨਾ ਮੋੜੇ ਜਾਣ। ਚੰਨੀ ਮਾਂ ਦੇ ਨਾਲ ਰਾਏ ਕਰਦੀ ਆ ਕਿ ਮਾਂ, ਆਪਣਾ ਘਰ ਬਹੁਤ ਵੱਡਾ, ਆਪਾਂ ਥੋੜ੍ਹੇ ਵਿੱਚ ਵੀ ਸਾਰ ਸਕਦੇ ਹਾਂ, ਵੀ ਤੁਸੀਂ ਇਕੱਲੇ ਹੋ ਤੇ ਇੱਕ ਛੋਟਾ ਵੀਰ ਆ, ਕਿਉਂ ਨਾ ਆਪਾਂ ਜਿਹੜਾ ਬਾਕੀ ਥਾਂ ਉਹ ਵੇਚ ਕੇ ਤੇ ਉਹ ਪੈਸੇ ਲਾ ਦੇਈਏ, ਕਿਉਂਕਿ ਇਸ ਤਰ੍ਹਾਂ ਮੈਨੂੰ ਸਕੂਨ ਨਹੀਂ ਆਉਂਦਾ ਵੀ ਮੇਰੇ ਵਿਆਹ 'ਤੇ ਕਿਸੇ ਤੋਂ ਪੈਸੇ ਫੜੇ ਹੋਣ ਤੇ ਉਹ ਮੋੜੇ ਨਾ ਜਾਣ। ਮਾਂ ਆਖਦੀ ਹੈ, ਜਿਵੇਂ ਪੁੱਤ ਤੈਨੂੰ ਠੀਕ ਲੱਗਦਾ ਕਰ ਲਾ, ਹਾਂ ਕਿਸੇ ਤੋਂ ਫੜੇ ਪੈਸੇ ਮੋੜਨੇ ਤਾਂ ਜ਼ਰੂਰ ਚਾਹੀਦੇ ਆ। ਉਹ ਜਿਹੜਾ ਵਾਧੂ ਜਗ੍ਹਾ ਪਈ ਹੁੰਦੀ ਆ ਉਹ ਵੇਚ ਦਿੰਦੀਆਂ ਤੇ ਉਹ ਜਿਨ੍ਹਾਂ ਦਾ ਦੇਣਾ ਲੈਣਾ ਹੁੰਦਾ ਸਭ ਦਾ ਲਾਹ ਦਿੰਦੀਆਂ। ਹੁਣ ਚੰਨੀ ਵੀ ਖੁਸ਼ ਹੁੰਦੀ ਆ ਕਿ ਚਲੋ ਮੇਰੀ ਮਾਂ ਦੇ ਕੋਈ ਬੂਹੇ 'ਤੇ ਆ ਕੇ ਨਾ ਖੜੂਗਾ ਕਿ ਵੀ ਸਾਥੋਂ ਉਧਾਰ ਫੜੇ ਸੀ ਤੇ ਉਹ ਮੋੜੇ ਨਹੀਂ ਤੇਰੇ ਘਰ ਵਾਲੇ ਨੇ। ਭਰਾ ਉਹਦਾ ਹਜੇ ਛੋਟਾ ਹੁੰਦਾ, ਪੜ੍ਹਦਾ ਹੁੰਦਾ। ਚੰਨੀ ਦੀ ਜ਼ਿੰਦਗੀ ਦੇ ਵਿੱਚ ਇੱਕ ਖੁਸ਼ੀ ਆਉਂਦੀ ਆ ਕਿ ਚੰਨੀ ਮਾਂ ਬਣਨ ਵਾਲੀ ਹੁੰਦੀ ਆ। ਪਹਿਲਾਂ ਬਹੁਤ ਦੁਖੀ ਰਹਿੰਦੀ ਹੁੰਦੀ ਆ ਪਿਓ ਨੂੰ ਚੇਤੇ ਕਰਕੇ, ਪਰ ਹੁਣ ਥੋੜ੍ਹਾ ਜਿਹਾ ਉਹ ਆਰੇ ਲੱਗ ਜਾਂਦੀ ਆ। ਉਹਨੂੰ ਹੁੰਦਾ ਵੀ ਬਹੁਤ ਜਲਦ ਮੈਂ ਮਾਂ ਬਣਨ ਵਾਲੀ ਆ, ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ ਵਾਲੀਆਂ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ 9 ਮਹੀਨੇ ਪੂਰੇ ਹੋ ਜਾਂਦੇ ਆ। ਉਹਦੇ ਘਰ ਵਾਲਾ ਉਹਦਾ ਟਾਈਮ ਸਿਰ ਚੈੱਕਅਪ ਕਰਵਾਉਂਦਾ, ਸੱਸ ਵੀ ਉਹਦੀ ਚੰਗੀ ਦੇਖ ਰੇਖ ਕਰਦੀ ਆ, ਖਾਣ ਪੀਣ ਨੂੰ ਉਹਨੂੰ ਵਧੀਆ ਦਿੰਦੇ ਆ ਤਾਂ ਕਿ ਬੱਚਾ ਤੰਦਰੁਸਤ ਹੋਵੇ।
9 ਮਹੀਨਿਆਂ ਬਾਅਦ ਚੰਨੀ ਦੇ ਘਰ ਇੱਕ ਪੁੱਤਰ ਜਨਮ ਲੈਂਦਾ। ਹੁਣ ਚੰਨੀ ਦੇ ਪੈਰ ਭੁੰਜੇ ਨਹੀਂ ਲੱਗਦੇ, ਕਿਉਂਕਿ ਜਦੋਂ ਔਰਤ ਪਹਿਲੀ ਵਾਰ ਮਾਂ ਬਣਦੀ ਆ ਤੇ ਜੋ ਉਹਨੂੰ ਖੁਸ਼ੀ ਹੁੰਦੀ ਆ, ਉਹ ਇੱਕ ਔਰਤ ਬਿਆਨ ਨਹੀਂ ਕਰ ਸਕਦੀ ਹੁੰਦੀ। ਚੰਨੀ ਦੀ ਮਾਂ ਆਖਦੀ ਆ ਕਿ ਮੈਂ ਚੰਨੀ ਨੂੰ ਉੱਥੇ ਲੈ ਜਾਂਦੀ ਆ, ਨਾਲੇ ਮੇਰਾ ਵੀ ਦਿਲ ਲੱਗਿਆ ਰਹੂਗਾ ਤੇ ਨਾਲੇ ਮੈਂ ਚੰਨੀ ਦੀ ਸਾਂਭ ਸਫਾਈ ਕਰ ਲੂੰਗੀ। ਚਲੋ ਇੱਥੇ ਭੈਣ ਜੀ ਘਰ ਦਾ ਕੰਮ ਕਰੀ ਜਾਣਗੇ। ਸਹੁਰਿਆਂ ਦੀ ਰਜ਼ਾਮੰਦੀ ਦੇ ਨਾਲ ਚੰਨੀ ਪੇਕੇ ਪਹੁੰਚ ਜਾਂਦੀ ਆ। ਜਦੋਂ ਛੋਟਾ ਜਿਹਾ ਬੱਚਾ ਘਰੇ ਜਾਂਦਾ, ਕਿਲਕਾਰੀਆਂ ਗੂੰਜਦੀਆਂ, ਤਾਂ ਚੰਨੀ ਦੀ ਮਾਂ ਬਹੁਤ ਖੁਸ਼ ਹੁੰਦੀ ਆ। ਦੋਵੇਂ ਮਾਵਾਂ ਧੀਆਂ ਬਹੁਤ ਖੁਸ਼ ਹੁੰਦੀਆਂ। ਛੋਟਾ ਜਿਹਾ ਉਹਦਾ ਭਰਾ ਹੁੰਦਾ ਤੇ ਉਹ ਵੀ ਮਾਮਾ ਬਣ ਗਿਆ ਹੁੰਦਾ, ਉਹ ਵੀ ਖੁਸ਼ ਹੁੰਦਾ, ਬੱਚੇ ਨੂੰ ਚੱਕਦਾ। ਪਰ ਇੱਧਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਹੁੰਦਾ। ਉਹਦੇ ਘਰ ਵਾਲਾ ਫੋਨ ਕਰਦਾ ਕਿ ਅਸੀਂ ਤੇਰੀ ਪੰਜੀਰੀ ਲੈ ਕੇ ਆ ਰਹੇ ਹਾਂ। ਚੰਨੀ ਹੋਰੀ ਵੇਟ ਕਰਦੇ ਆ। ਉਹਦਾ ਭਰਾ ਖਾਣ ਪੀਣ ਵਾਲੀਆਂ ਚੀਜ਼ਾਂ ਲਿਆਉਂਦਾ। ਮਾਂ ਉਹਦੀ ਰਸੋਈ ਦੇ ਵਿੱਚ ਪਕੌੜੇ ਬਣਾ ਰਹੀ ਆ ਕਿ ਮੈਂ ਗਰਮ ਗਰਮ ਪਕੌੜੇ ਘਰੇ ਹੀ ਕੱਢ ਲਊਂਗੀ। ਉਹ ਚੰਨੀ ਨੂੰ ਆਖਦੀ ਆ, ਕੁੜੇ ਫੋਨ ਕਰਕੇ ਪੁੱਛ ਵੀ ਇੰਨਾ ਟਾਈਮ ਕਿੱਥੇ ਲਾਤਾ, ਹਾਲੇ ਤੱਕ ਆਏ ਨਹੀਂ। ਚੰਨੀ ਫੋਨ ਕਰਦੀ ਆ, ਪਰ ਉਹ ਫੋਨ ਨਹੀਂ ਚੱਕਦੇ। ਚੰਨੀ ਸੋਚਦੀ ਆ ਰਸਤੇ ਦੇ ਵਿੱਚ ਹੋਣਗੇ ਤਾਂ ਹੀ ਫੋਨ ਨਹੀਂ ਚੱਕ ਰਹੇ, ਗੱਡੀ ਚਲਾਉਂਦੇ ਹੋਣਗੇ। ਕੁਛ ਟਾਈਮ ਬਾਅਦ ਚੰਨੀ ਫਿਰ ਫੋਨ ਟਰਾਈ ਕਰਦੀ ਆ, ਪਰ ਫਿਰ ਕੋਈ ਫੋਨ ਨਹੀਂ ਚੱਕਦਾ। ਹੁਣ ਉਹ ਆਪਦੇ ਟਾਈਮ ਤੋਂ 2 ਘੰਟੇ ਲੇਟ ਹੋ ਜਾਂਦੇ ਆ ਤੇ ਚੰਨੀ ਨੂੰ ਬਹੁਤ ਜ਼ਿਆਦਾ ਘਬਰਾਹਟ ਹੋਣ ਲੱਗਦੀ ਆ।